ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਟੌਪਿਕ ਬੇਟਾ ਦੁਬਾਰਾ ਸ਼ੁਰੂ ਕੀਤਾ। ਕੁੱਲ ਸੌ ਸਵਾਲ ਆ, ਆਪਾਂ ਸੋਲਾਂ ਨੰਬਰ ਸਵਾਲ ਤੇ ਆ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਹਿੰਦਾ ਪਿਆ ਇਹਦੇ ਵਿੱਚ। ਕਹਿੰਦਾ ਆ ਇੱਕ ਰਕਮ ਦਿੱਤੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਕਹਿੰਦਾ ਅੱਠ ਦਾ ਸਥਾਨਕ ਮੁੱਲ ਆ ਜਿਹੜਾ ਦੱਸਣਾ। ਸਥਾਨਕ ਮੁੱਲ ਬੇਟਾ ਹੁੰਦਾ ਜਿਹੜਾ ਕੋਈ ਸੰਖਿਆ ਅੰਕ ਰਕਮ ਦੇ ਵਿੱਚ ਸਥਾਨ ਗ੍ਰਹਿਣ ਕਰਦਾ, ਉਹ ਉਹਦਾ ਸਥਾਨਕ ਮੁੱਲ ਹੁੰਦਾ ਹੈ, ਠੀਕ ਹੈ। ਤਾਂ ਆਪਾਂ ਦੇਖਦੇ ਕਿਹੜੇ ਸਥਾਨ ਤੇ ਆਉਂਦਾ ਅੱਠ। ਇਕਾਈ, ਦਹਾਈ, ਸੈਂਕੜਾ। ਸੈਂਕੜਾ ਸਥਾਨ ਤੇ ਹੈ ਬੇਟਾ। ਅੱਠ ਆ ਅਲੱਗ ਤੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਇਹਦੀਆਂ ਜ਼ੀਰੋਆਂ ਲੱਗ ਜਾਣਗੀਆਂ। ਤਾਂ ਅੱਠ ਦਾ ਸਥਾਨਕ ਮੁੱਲ ਕਿੰਨਾ ਹੋ ਗਿਆ? ਅੱਠ ਸੌ, ਠੀਕ ਹੈ ਬੇਟਾ। ਤਾਂ ਬੇਟਾ ਅੱਠ ਇਹਦੇ ਨਾਲ ਆ ਦੋ ਜ਼ੀਰੋਆਂ ਲੱਗੀਆਂ, ਸੀ ਪਾਰਟ ਦੇ ਅੱਠ ਸੌ ਉੱਤਰ ਦਿੰਦਾ ਪਿਆ। ਸੀ ਵਨ ਨੂੰ ਅਸੀਂ ਇਹਦੇ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ। ਕਹਿੰਦਾ ਨੱਬੇ ਹਜ਼ਾਰ ਨੜਿਨਵੇਂ ਨੂੰ ਹੇਠ ਲਿਖੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਨੱਬੇ ਹਜ਼ਾਰ ਨੜਿਨਵੇਂ, ਠੀਕ ਹੈ ਬੇਟਾ। ਤਾਂ ਨੱਬੇ ਹਜ਼ਾਰ ਨੜਿਨਵੇਂ ਨੂੰ ਬੇਟਾ ਤੁਸੀਂ ਉਸੇ ਤਰ੍ਹਾਂ ਹੀ ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ, ਨੱਬੇ ਹਜ਼ਾਰ। ਤਾਂ ਆ ਬੇਟਾ ਨੱਬੇ ਹਜ਼ਾਰ ਨੜਿਨਵੇਂ, ਸੈਂਕੜਾ ਹੈ ਨਹੀਂ ਕੋਈ, ਨੜਿਨਵੇਂ ਇੱਧਰ ਲਾਸਟ ਤੇ ਆ ਗਏ, ਇਕਾਈ ਤੇ ਦਹਾਈ ਤੇ ਸੈਂਕੜਾ ਜ਼ੀਰੋ ਹੋ ਗਿਆ। ਤਾਂ ਆ ਬੇਟਾ ਇਸ ਤਰ੍ਹਾਂ ਨੱਬੇ ਹਜ਼ਾਰ, ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇਸ ਤਰ੍ਹਾਂ ਚੱਲਦਾ ਹਿੰਦੂ ਪ੍ਰਣਾਲੀ ਦੇ ਵਿੱਚ। ਤਾਂ ਆਹ ਬਣ ਗਿਆ ਨੱਬੇ ਹਜ਼ਾਰ ਨੜਿਨਵੇਂ। ਨੌ ਦੇ ਨਾਲ ਬੇਟਾ ਜ਼ੀਰੋਆਂ ਲੱਗ ਗਈਆਂ ਦੋ ਤੇ ਨੜਿਨਵੇਂ ਆ ਗਿਆ। ਦੇਖੋ ਕਿਹੜਾ ਬਣਦਾ ਪਿਆ। ਤਾਂ ਬੇਟਾ ਆ ਸੱਸਾ ਜਿਹੜਾ ਰਾਈਟ ਆਨਸਰ ਬਣਦਾ ਪਿਆ ਨੌ ਹਜ਼ਾਰ ਨੱਬੇ ਹਜ਼ਾਰ ਨੜਿਨਵੇਂ। ਤਾਂ ਚੌਥਾ ਜਿਹੜਾ ਇਹਨੂੰ ਇਹਦੇ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜਾ ਨੰਬਰ ਅਭਾਜ ਨਹੀਂ ਹੈ? ਤਾਂ ਕਿਹੜਾ ਨੰਬਰ ਅਭਾਜ ਨਹੀਂ ਹੈ? ਠੀਕ ਹੈ, ਅਭਾਜ ਸੰਖਿਆਵਾਂ ਉਹ ਹੁੰਦੀਆਂ ਬੇਟਾ ਜਿਹੜੀਆਂ ਇੱਕ ਅਤੇ ਆਪਣੇ ਆਪ ਤੋਂ ਇਲਾਵਾ ਹੋਰ ਕਿਸੇ ਵੀ ਪਹਾੜੇ ਤੇ ਵੰਡੀਆਂ ਨਹੀਂ ਜਾਂਦੀਆਂ, ਠੀਕ ਹੈ ਬੇਟਾ, ਉਹ ਅਭਾਜ ਸੰਖਿਆਵਾਂ ਹੁੰਦੀਆਂ ਆ। ਤਾਂ ਅਸੀਂ ਦੇਖਦੇ ਹਾਂ ਵੀ ਇਹਦੇ ਚੋਂ ਕਿਹੜਾ ਨੰਬਰ ਆ ਜਿਹੜਾ ਅਭਾਜ ਨਹੀਂ ਹੈਗਾ। ਤਾਂ ਬੇਟਾ ਉੱਨੀ ਤਾਂ ਅਭਾਜ ਸੰਖਿਆ, ਉੱਨੀ ਇੱਕ ਤੇ ਵੀ ਵੰਡਿਆ ਜਾਂਦਾ, ਉੱਨੀ ਤੇ ਵੀ, ਇਹਦੇ ਤੋਂ ਬਾਅਦ 'ਚ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡਿਆ ਜਾਂਦਾ। ਤੇਈ ਵੀ ਇੱਕ ਤੇ ਵੀ ਵੰਡਿਆ ਜਾਂਦਾ, ਤੇਈ ਤੇ ਵੀ ਵੰਡਿਆ ਜਾਂਦਾ, ਇਹਦੇ ਤੋਂ ਬਾਅਦ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਭਾਗ ਹੁੰਦਾ। ਉਨੱਤੀ ਵੀ ਅਭਾਜ ਹੈਗੀ ਹੈ ਸੰਖਿਆ, ਕਿਉਂਕਿ ਇੱਕ ਤੇ ਵੀ ਵੰਡੀ ਜਾਂਦੀ, ਉਨੱਤੀ ਤੇ ਵੀ, ਇਦੋਂ ਬਾਅਦ 'ਚ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀ ਜਾਂਦੀ। ਪਰ ਜਿਹੜੀ ਬੇਟਾ ਤੇਤੀ ਆ, ਤੇਤੀ ਇੱਕ ਤੇ ਵੀ ਵੰਡੀ ਜਾਂਦੀ ਹੈ, ਤੇਤੀ ਤੇ ਵੀ ਵੰਡੀ ਜਾਂਦੀ, ਨਾਲ ਦੀ ਨਾਲ ਤਿੰਨ ਤੇ ਵੀ ਵੰਡੀ ਜਾਂਦੀ ਹੈ, ਤਾਂ ਗਿਆਰਾਂ ਤੇ ਵੀ ਵੰਡੀ ਜਾਂਦੀ। ਇਸ ਕਰਕੇ ਤੇਤੀ ਆ ਸੰਖਿਆ ਜਿਹੜੀ ਉਹ ਅਭਾਜ ਸੰਖਿਆ ਨਹੀਂ। ਇਹ ਕਿਹੜੀ ਸੰਖਿਆ? ਭਾਜ ਸੰਖਿਆ ਆ ਪੁੱਤ। ਤਾਂ ਅਸੀਂ ਸੱਸੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਇੱਕ ਅਭਾਜ ਸੰਖਿਆ ਹੈ? ਤਾਂ ਬੇਟਾ ਸਤਾਈ ਹੈ ਜਿਹੜਾ ਉਹ ਨੌ ਦੇ ਪਹਾੜੇ ਤੇ ਵੰਡਿਆ ਜਾਂਦਾ। ਅਭਾਜ ਸੰਖਿਆ ਉਹ ਹੁੰਦੀ ਜਿਹੜੀ ਇੱਕ ਤੇ ਆਪਣੇ ਆਪ ਤੋਂ ਇਲਾਵਾ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀ ਜਾਂਦੀ। ਸਤਾਈ ਇੱਕ ਤੇ ਵੀ ਵੰਡੀ ਜਾਂਦੀ, ਆਪਣੇ ਆਪ ਤੇ ਵੀ ਵੰਡੀ ਜਾਂਦੀ ਹੈ ਤੇ ਨੌ ਤੇ ਵੀ ਵੰਡੀ ਜਾਂਦੀ ਹੈ। ਜਿਹੜੀ ਸਤਵੰਜਾ ਆ, ਇੱਕ ਤੇ ਵੀ ਵੰਡੀ ਜਾਂਦੀ, ਆਪਣੇ ਆਪ ਤੇ ਵੀ ਵੰਡੀ ਜਾਂਦੀ ਤੇ ਉੱਨੀ ਤਿਆਂ ਸਤਵੰਜਾ, ਉੱਨੀ ਦੇ ਪਹਾੜੇ ਤੇ ਵੀ ਵੰਡੀ ਜਾਂਦੀ ਹੈ। ਠੀਕ ਹੈ ਬੇਟਾ, ਤਿੰਨ ਤੇ ਵੀ ਵੰਡੀ ਜਾਂਦੀ ਹੈ ਇਹ, ਪੰਜ ਤੇ ਸੱਤ ਬਾਰਾਂ ਇਹਦਾ ਜੋੜ ਹੈਗਾ। ਸਤੱਤਰ ਹੈ ਜਿਹੜੀ ਇੱਕ ਤੇ ਵੀ ਵੰਡੀ ਜਾਂਦੀ ਹੈ, ਸਤੱਤਰ ਤੇ ਵੀ ਵੰਡੀ ਜਾਂਦੀ ਤੇ ਗਿਆਰਾਂ ਤੇ ਵੀ ਵੰਡੀ ਜਾਂਦੀ, ਗਿਆਰਾਂ ਸੱਤ ਸਤੱਤਰ। ਪਰ ਜਿਹੜੀ ਸਤਾਨਵੇਂ ਸੰਖਿਆ ਬੇਟਾ ਇਹ ਇੱਕ ਤੇ ਵੀ ਵੰਡੀ ਜਾਂਦੀ, ਆਪਣੇ ਆਪ ਤੇ ਵੀ ਵੰਡੀ ਜਾਂਦੀ ਹੈ, ਨਾਲ ਦੀ ਨਾਲ ਇਹ ਹੋਰ ਕਿਸੇ ਵੀ ਪਹਾੜੇ ਤੇ ਨਹੀਂ ਵੰਡੀ ਜਾਂਦੀ। ਇਸ ਕਰਕੇ ਸਤਾਨਵੇਂ ਇੱਕ ਅਭਾਜ ਸੰਖਿਆ ਹੈ। ਚੌਥਾ ਜਿਹੜਾ ਸਾਡਾ ਰਾਈਟ ਆਨਸਰ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ, ਕਹਿੰਦਾ ਜਦੋਂ ਸੱਤ ਲੱਖ ਪੰਜ ਸੌ ਦੋ ਨੂੰ ਇੱਕ ਸੰਖਿਆ ਵਜੋਂ ਲਿਖਿਆ ਜਾਂਦਾ ਹੈ, ਸੱਤ ਲੱਖ, ਤਾਂ ਬੇਟਾ ਆਪਾਂ ਪਹਿਲਾਂ ਸਵਾਲ ਕੀਤਾ ਸੀ ਦਸ ਹਜ਼ਾਰ ਤੋਂ ਬਾਅਦ ਦੇ ਵਿੱਚ ਲੱਖ ਆ ਜਾਂਦਾ, ਠੀਕ ਹੈ। ਸੱਤ ਲੱਖ ਕਿੰਨਾ ਆ? ਪੰਜ ਸੌ ਦੋ। ਤਾਂ ਬੇਟਾ ਸੱਤ ਲੱਖ ਦਸ ਹਜ਼ਾਰ ਕੋਈ ਨਹੀਂ, ਹਜ਼ਾਰ ਕੋਈ ਨਹੀਂ, ਸੈਂਕੜੇ 'ਚ ਪੰਜ ਸੌ ਦੋ। ਆ ਲਓ ਬੇਟਾ, ਤਿੰਨ ਤੋਂ ਬਾਅਦ ਕੌਮਾ, ਦੋ ਤੋਂ ਬਾਅਦ ਕੌਮਾ, ਕੌਮਿਆਂ 'ਚ ਆਪਾਂ ਰਕਮ ਇਕੱਠੀ ਪੜ੍ਹਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ। ਸੱਤ ਲੱਖ ਜ਼ੀਰੋ ਹਜ਼ਾਰ ਬੋਲਣਾ ਬੋਲੋ, ਨਹੀਂ ਬੋਲਣਾ ਨਾ ਬੋਲੋ। ਸੱਤ ਲੱਖ ਪੰਜ ਸੌ ਦੋ ਆ ਬੇਟਾ ਬਣ ਗਈ ਸਾਡੇ ਕੋਲੇ, ਸੱਤ ਇਹਨਾਂ ਦੋ ਜ਼ੀਰੋਆਂ ਪੰਜ ਸੌ ਦੋ। ਤਾਂ ਆਪਾਂ ਦੇਖਦੇ ਹਾਂ ਕਿਹੜਾ ਆਨਸਰ ਦਿੱਤਾ ਹੋਇਆ ਆ। ਆ ਪਹਿਲਾ ਹੀ ਆਨਸਰ ਆ ਬੇਟਾ, ਸੱਤ ਇਹਨਾਂ ਦੋ ਜ਼ੀਰੋਆਂ ਪੰਜ ਸੌ ਦੋ। ਤਾਂ ਏ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।